ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਦੀ ਆਖਰੀ ਦਿਨ ਪੂਰਾ, ਇਸ ਦੇ ਨਾਲ ਪਰਿਵਾਰ ਗੋਲੀਆਂ ਨਾਲ ਭੁੰਨਿਆ, ਹੁਣ ਹਰ ਟਾਇਲ ਸੀਟ ਤੇ ਲੱਗੇਗਾ ਟੈਂਕ। ਇਸ ਦੇ ਸਮੇਤ ਪੜ੍ਹੋ 4 ਅਕਤੂਬਰ ਦੀਆਂ 10 ਵੱਡੀਆਂ ਖਬਰਾਂ। ਇਸ ਨੂੰ ਪੰਚਾਇਤ ਚੋਣਾਂ ਨਾਮਜ਼ਦਗੀਆਂ ਦਾ ਅੱਜ ਆਖਰੀ ਦਿਨ, ਚਲਦੀਆਂ ਗੋਲੀਆਂ, ਪੂਰਾ ਪਰਿਵਾਰ ਕਤਲ, ਹੁਣ ਹਿਮਾਚਲ ਦੇ ਹਰ ਟਾਇਲ ਸੀਟ ਤੇ ਲੱਗਣਗੇ ਟੈਕਸ। ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ, ਡੇਰਾਬੱਸੀ 'ਚ ਦਿਨ ਦਿਹਾੜੇ ਵਿਅਕਤੀ ਦਾ ਕਤਲ, ਕੇਜਰੀਵਾਲ ਨੇ ਖਾਲੀ ਕੀਤਾ ਸੀਐਮ ਹਾਊਸ, AAP MP ਦੇ ਘਰ ਰਹਿਣਗੇ। ਦੀਵਾਲੀ ਤੇ ਹਵਾਈ ਕਿਰਾਇਆ ਤੋਂ ਦੁੱਗਣਾ। ਇਸ ਦੇ ਨਾਲ ਹੀ ਤੁਹਾਡੀ ਹਿੰਮਤ ਕਿਵੇਂ ਹੋਈ, CJI DY Chandrachud ਦੇ ਵਕੀਲ ਨੂੰ ਕਿਉਂ ਆਇਆ ਗੁੱਸਾ? ਮਾਲ ਗੱਡੀ ਪਟੜੀ ਤੋਂ ਉਤਰੀ, ਮਾਨਸਾ ਦੀ ਵਾਪਰੀ, ਫੇਰ ਵੀ ਪਵੇਗਾ ਮੀਂਹ। ਇਸ ਦੇ ਨਾਲ ਹੀ ਖਬਰ ਸਾਹਮਣੇ ਆਈ, ਚੰਨੀ ਤੇ ਖੇਤੀਬਾੜੀ, ਪਸ਼ੂ ਪਾਲਣ ਅਤੇ ਫੂਡ ਪ੍ਰੋਸੈਸਿੰਗ ਕਮੇਟੀ ਦੇ ਚੇਅਰਮੈਨ ਵਜੋਂ ਚਾਰਜ ਸੰਭਾਲਣਗੇ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਧੰਨਵਾਦ।